ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ। ਇਹ Apna pind Nadala ਚੈਨਲ ਦੇਖ ਰਹੇ ਪਹਿਲਾਂ ਤੇ ਸਾਰੇ ਸਰੋਤਿਆਂ ਨੂੰ ਹਰਪ੍ਰੀਤ ਸਿੰਘ ਘੋਤੜੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਇਹ ਦਰਸ਼ਕੋ, ਅੱਜ ਸਾਡੀ ਟੀਮ ਇੱਕ ਛੋਟਾ ਜਿਹਾ ਉਪਰਾਲਾ ਕਰਨ ਜਾ ਰਹੀ ਹੈ। ਇਹ ਉਪਰਾਲਾ ਕੀ ਹੈ, ਸਭ ਤੋਂ ਪਹਿਲਾਂ ਮੈਂ ਤੁਹਾਨੂੰ ਦੱਸਣਾ ਚਾਹਾਂਗਾ। ਅੱਜ ਸਾਡੀ ਟੀਮ ਪਹੁੰਚੀ ਹੈ ਜੀ ਹਲਕਾ ਭੁਲੱਥ ਦਾ ਉਹ ਮਾਣਮੱਤਾ ਪਿੰਡ, ਪਿੰਡ ਹੈਗਾ ਜੀ ਪਿੰਡ ਇਬਰਾਹੀਮਵਾਲ, ਜਿੱਥੇ ਅੱਜ ਸਾਡੀ ਟੀਮ ਪਹੁੰਚੀ ਹੈ। ਤੇ ਅੱਜ ਅਸੀਂ ਤੁਹਾਨੂੰ ਪਿੰਡ ਇਬਰਾਹੀਮਵਾਲ ਦੇ ਜੀ ਇੱਕ ਪਿੰਡ ਦੀ ਸੈਰ ਕਰਾਉਣ ਜਾ ਰਹੇ ਹਾਂ। ਤੁਹਾਨੂੰ ਦੱਸਣਾ ਚਾਹਾਂਗੇ, ਸਭ ਤੋਂ ਮੈਂ ਪਹਿਲਾਂ ਤੁਹਾਨੂੰ ਦੱਸਣਾ ਚਾਹਾਂਗਾ ਪਿੰਡ ਇਬਰਾਹੀਮਵਾਲ ਦਾ ਜਿਹੜਾ ਆਪਾਂ ਜੇ ਕਬੱਡੀ ਦੀ ਗੱਲ ਕਰੀਏ, ਇਹ ਕਬੱਡੀ ਜਗਤ ਦੇ ਵਿੱਚ ਜਿਹੜਾ ਪਿੰਡ ਇਬਰਾਹੀਮਵਾਲ ਦਾ ਜਿਹੜਾ ਜੰਪਲ ਆ, ਇੰਟਰਨੈਸ਼ਨਲ ਕਬੱਡੀ ਖਿਡਾਰੀ ਸੋਨੂ ਜੰਪ ਇਸੇ ਪਿੰਡ ਦਾ ਜਿਹੜਾ ਖਿਡਾਰੀ ਆ। ਤੇ ਨਾਲ ਹੀ ਮੈਂ ਤੁਹਾਨੂੰ ਦੱਸਣਾ ਚਾਹਾਂਗਾ, ਇਸੇ ਪਿੰਡ ਦਾ ਖਿਡਾਰੀ ਇੱਕ ਹੋਰ ਖਿਡਾਰੀ ਜਿਹੜਾ ਇਹ ਬਹੁਤ ਵਧੀਆ ਜਿਹੜੀ ਮਾਰਕੇ ਦੀ ਕਬੱਡੀ, ਜਿਹੜੀ ਆਪਣੇ ਸਮੇਂ ਦੇ ਵਿੱਚ ਮਾਰਕੇ ਦੀ ਕਬੱਡੀ ਵੀ ਖੇਡੀ ਹੈ, ਚਾਚਾ ਸੁੱਖਾ ਚਾਚਾ ਚਪੇੜਾਂ ਵਾਲਾ, ਬਹੁਤ ਵਧੀਆ ਨਾਮੀ ਖਿਡਾਰੀ ਜਿਸ ਨੇ ਆਪਣੇ ਪਿੰਡ ਦਾ ਨਾਮ ਰੋਸ਼ਨ ਕੀਤਾ ਤੇ ਸੋਨੂ ਜੰਪ ਨੇ ਵੀ ਆਪਣੇ ਪਿੰਡ ਦਾ ਨਾਮ ਰੋਸ਼ਨ। ਉਸ ਤੋਂ ਬਾਅਦ ਜਿਹੜਾ ਇਹ ਪਿੰਡ ਇਬਰਾਹੀਮਵਾਲ ਦੇ ਲਾਗੇ ਪਿੰਡ ਹਬੀਬਵਾਲ ਪੈਂਦਾ ਜੀ, ਉੱਥੋਂ ਦਾ ਹੀ ਜੰਪਲ ਬਲਵਿੰਦਰ ਸਿੰਘ ਜੀ ਫਿੱਡਾ ਅਰਜਨ ਅਵਾਰਡੀ, ਉਹਨਾਂ ਨੇ ਵੀ ਆਪਣੇ ਸਮੇਂ ਦੇ ਵਿੱਚ ਜਿਹੜੀ ਬਹੁਤ ਮਾਰਕੇ ਦੀ ਜਿਹੜੀ ਕਬੱਡੀ ਖੇਡੀ ਆ। ਤੇ ਅੱਜ ਤੁਹਾਨੂੰ ਅਸੀਂ ਪਿੰਡ ਇਬਰਾਹੀਮਵਾਲ ਦੇ ਵਿੱਚ ਲੈ ਕੇ ਆਏ ਤੇ ਇਹ ਸਾਡੀ ਟੀਮ ਅੱਜ ਇੱਕ ਛੋਟਾ ਜਿਹਾ ਉਪਰਾਲਾ ਕਰਕੇ ਪਿੰਡ ਦੀ ਤੁਹਾਨੂੰ ਅਸੀਂ ਸੈਰ ਕਰਾਉਣ ਜਾ ਰਹੇ ਹਾਂ। ਸਾਡੇ ਕੈਮਰਾਮੈਨ ਸਾਡੇ ਗੋਰਾ ਜੀ ਇਹ ਸਾਡਾ ਇਹ ਸਹਿਯੋਗ ਦੇ ਰਹੇ ਨੇ, ਅਸੀਂ ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਕਰਨਾ ਚਾਹੁੰਦੇ ਕਿ ਸਾਰੀ ਵੀਡੀਓ ਤੁਸੀਂ ਐਂਡ ਤੱਕ ਜ਼ਰੂਰ ਦੇਖਣੀ ਹੈ। ਸਾਡੀ ਜਿਹੜੀ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ ਹੈ, ਤੁਸੀਂ ਸਾਨੂੰ ਕਮੈਂਟਾਂ ਦੇ ਵਿੱਚ ਦੱਸਣਾ। ਅਤੇ ਨਾਲ ਹੀ ਪਿੰਡ ਦੇ ਵਿੱਚ ਇੱਕ ਖੂਬਸੂਰਤ ਜਿਹੜੀ ਪਾਰਕ ਆ, ਇਹ ਪਿੰਡ ਦੀ ਪੰਚਾਇਤ ਵੱਲੋਂ ਅਤੇ NRI ਵੀਰਾਂ ਦੇ ਸਹਿਯੋਗ ਨਾਲ ਇਹ ਜਿਹੜੀ ਪਾਰਕ ਜਿਹੜੀ ਆ ਬਣਾਈ ਗਈ ਹੈ। ਅਤੇ ਨਾਲ ਹੀ ਪਿੰਡ ਦੇ ਵਿੱਚ ਇੱਕ ਇਹ ਗੁਰਦੁਆਰਾ ਸਾਹਿਬ, ਬਹੁਤ ਬੜੇ ਖੂਬਸੂਰਤ ਗੁਰਦੁਆਰਾ ਸਾਹਿਬ, ਉਹ ਵੀ ਤੁਹਾਨੂੰ ਅਸੀਂ ਇਸੇ ਤਸਵੀਰਾਂ ਦੇ ਵਿੱਚ ਦਿਖਾਵਾਂਗੇ। ਅਤੇ ਨਾਲ ਹੀ ਪਿੰਡ ਦੀ ਜਿਹੜੀ ਬਾਰ-ਬਾਰ ਜਿਹੜੀ ਫਿਰਨੀ ਹੈ, ਸਾਰੀ ਹੀ ਤੁਹਾਨੂੰ ਇਸੇ ਵੀਡੀਓ ਦੇ ਵਿੱਚ ਅਸੀਂ ਇਸੇ ਵੀਡੀਓ ਦੇ ਵਿੱਚ ਸਾਰੀਆਂ ਹੀ ਤਸਵੀਰਾਂ ਅਸੀਂ ਦਿਖਾਵਾਂਗੇ। ਤੇ ਵੀਡੀਓ ਸਾਡੀ ਚੰਗੀ ਲੱਗੇ ਤਾਂ ਵੀਡੀਓ ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰਦੇ। ਵੀਰ ਸਿੰਘ ਘੋਤੜੇ ਤੋਂ ਬਾਅਦ ਜੱਜ ਜੀ, ਵਾਹਿਗੁਰੂ ਜੀ ਕਾ ਖਾਲਸਾ ਤੇ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ।
ਜਿੱਥੇ ਆ ਕੇ ਵਸ ਗਏ ਆਂ, ਜਿੱਥੇ ਆ ਕੇ ਵਸ ਗਏ ਆਂ, ਜਿੱਥੇ ਆ ਕੇ ਵਸ ਗਏ ਆਂ। ਉਰਸ ਮੇਰਾ ਭਰਾ ਦੀਪੇ ਨਾਲ ਚੱਲ ਆ ਜਾ। ਜਿੱਥੇ ਆ ਕੇ ਵਸ ਗਏ ਆਂ, ਜਿੱਥੇ ਆ ਕੇ ਵਸ ਗਏ ਆਂ, ਸਾਡੀ ਜਿੰਦ ਵਰਗਾ ਨਹੀਂ, ਇਹ ਮੁਲਕ ਤਾਂ ਸੋਹਣਾ ਹੈ, ਮੇਰੇ ਪਿੰਡ ਵਰਗਾ ਨਹੀਂ। ਇਹ ਮੁਲਕ ਤਾਂ ਸੋਹਣਾ ਹੈ, ਮੇਰੇ ਪਿੰਡ ਵਰਗਾ ਨਹੀਂ। ਇਹ ਮੁਲਕ ਤਾਂ ਸੋਹਣਾ ਹੈ, ਮੇਰੇ ਪਿੰਡ ਵਰਗਾ ਨਹੀਂ, ਮੇਰੇ ਪਿੰਡ ਵਰਗਾ ਨਹੀਂ।
ਭੁੱਲੇ ਨਾ ਉਹ ਸੱਜਣ ਜਿਹੜੇ ਨਾਲ ਖੇਡਦੇ ਪੜ੍ਹਦੇ ਸੀ, ਭੁੱਲੇ ਨਾ ਉਹ ਸੱਜਣ ਜਿਹੜੇ ਨਾਲ ਖੇਡਦੇ, ਯਾਰ ਭਰਾਵਾਂ ਵਰਗੇ ਜਿਹੜੇ ਦੁੱਖ ਸੁੱਖ ਵੇਲੇ ਖੜਦੇ ਸੀ, ਯਾਰ ਭਰਾਵਾਂ ਵਰਗੇ ਜਿਹੜੇ ਦੁੱਖ ਸੁੱਖ ਵੇਲੇ ਪੈਸਾ ਤਾਂ ਮਿਲ ਗਿਆ ਹੈ, ਪੈਸਾ ਤਾਂ ਮਿਲ ਗਿਆ ਹੈ, ਪਰ ਯਾਰਾਂ ਬਿਨ ਸਰਦਾ ਨਹੀਂ।
ਖੜਦੇ ਸੀ।
ਇਹ ਮੁਲਕ ਤਾਂ ਸੋਹਣਾ ਹੈ, ਮੇਰੇ ਪਿੰਡ ਵਰਗਾ ਨਹੀਂ। ਇਹ ਮੁਲਕ ਤਾਂ ਸੋਹਣਾ
ਹੈ, ਸਾਡੇ ਪਿੰਡ ਵਰਗਾ ਨਹੀਂ।
ਇਹ ਮੁਲਕ ਤਾਂ ਸੋਹਣਾ ਹੈ, ਮੇਰੇ ਪਿੰਡ ਵਰਗਾ ਨਹੀਂ, ਮੇਰੇ ਪਿੰਡ ਵਰਗਾ ਨਹੀਂ। ਓ ਹੋ ਹੋ।
ਬੱਲੇ।
ਹੈਪੀ ਭਾਈ ਸਾਡੇ ਮਹਿਣੀ ਤੋਂ, ਭਰਾ ਸਾਡੇ ਫਤਿਹਗੜ੍ਹ ਤੋਂ ਸਪੈਸ਼ਲੀ ਤੌਰ ਤੇ ਪਹੁੰਚੇ ਨੇ। ਇਹ ਵੀ ਧਰਤੀ ਰੱਬ ਵਰਗੀ, ਇਹਨੂੰ ਵੀ ਸਜਦਾ ਕਰਦੇ ਆਂ।
ਵੀ ਸਜਦਾ ਕਰਦੇ ਆਂ, ਇਹਨੂੰ ਵੀ ਸਜਦਾ ਕਰਦੇ ਆਂ।
ਜਿਹਦੀ ਬੁੱਕਲ ਵਿੱਚ ਬਹਿ ਕੇ ਯਾਰੋ ਢਿੱਡ ਆਪਣੇ ਭਰਦੇ ਆਂ। ਸੋਨੀ ਭਾਜੀ ਸਾਡੇ ਵੱਡੇ ਭਰਾ, ਕਿਉਂਕਿ ਜਿਹੜੀ ਧਰਤੀ ਤੇ ਆਪਾਂ ਬਾਹਰ ਰਹਿੰਦੇ ਆਂ, ਕਈ ਕਹਿੰਦੇ ਰਹਿੰਦੇ, "ਇੱਥੇ ਨਾ ਆਇਓ, ਇੱਥੇ ਕੁਛ ਨਹੀਂ।" ਤੇ ਗੀਤਕਾਰ ਨੇ ਲਿਖਿਆ, ਉਹਨੂੰ ਵੀ ਨਹੀਂ ਮਾੜਾ ਕਹਿਣਾ ਜਿੱਥੇ ਆਪਾਂ ਰਹਿੰਦੇ ਆਂ। ਇਹ ਵੀ ਧਰਤੀ ਰੱਬ ਵਰਗੀ, ਇਹਨੂੰ ਵੀ ਸਜਦਾ ਕਰਦੇ ਆਂ। ਇਹ ਵੀ ਧਰਤੀ ਰੱਬ ਵਰਗੀ, ਇਹਨੂੰ ਵੀ ਸਜਦਾ ਕਰਦੇ ਆਂ। ਜਿਹਦੀ ਬੁੱਕਲ ਵਿੱਚ ਬਹਿ ਕੇ ਯਾਰੋ ਢਿੱਡ ਆਪਣੇ ਭਰਦੇ ਆਂ। ਜਿਹਦੀ ਬੁੱਕਲ ਵਿੱਚ ਬਹਿ ਕੇ ਯਾਰੋ
ਢਿੱਡ ਆਪਣੇ ਭਰਦੇ ਆਂ।
ਪਾਣੀ ਹੀ ਵੀ ਫਿਲਟਰ ਹੈ, ਪਾਣੀ ਹੀ ਵੀ ਫਿਲਟਰ ਹੈ, ਖੂਹ ਦੀ ਟਿੰਡ ਵਰਗਾ ਨਹੀਂ। ਇਹ ਮੁਲਕ ਤਾਂ ਸੋਹਣਾ ਹੈ,
ਸਾਡੇ ਪਿੰਡ ਵਰਗਾ ਨਹੀਂ।
ਇਹ ਮੁਲਕ ਤਾਂ ਸੋਹਣਾ ਹੈ,
ਮੇਰੇ ਪਿੰਡ ਵਰਗਾ ਨਹੀਂ।
ਇਹ ਮੁਲਕ ਤਾਂ ਸੋਹਣਾ ਹੈ, ਮੇਰੇ ਪਿੰਡ ਵਰਗਾ ਨਹੀਂ, ਮੇਰੇ ਪਿੰਡ ਵਰਗਾ ਨਹੀਂ।